ਲਾ ਰਿਕਾਰਡਿੰਗ।
ਡੂੰ ਛੋਟੀ ਜੀ, ਛੋਟੀ ਜਿਹੀ ਚ।
ਯਾਰ, ਵਕੀਲ ਵਕੀਲ ਦਾ ਨਾਂ ਦੱਸੋ ਤੁਸੀਂ।
ਇਲੈਕਟ੍ਰੋਨਿਕ ਹੈਗੀਆਂ। ਨਹੀਂ, ਤੁਹਾਡੇ ਤੋਂ ਬਾਅਦ ਚ ਇਹ ਮੈਡਮ ਜਿਹੜੇ ਹੈਗੇ, ਇਹ ਤੇ ਸਾਡੇ ਨਾਲ ਹੀ ਰਾਬਤਾ ਕਾਇਮ ਕੀਤਾ। ਇਹ ਕਹਿੰਦੇ ਆ ਤੁਹਾਨੂੰ ਪੇਸ਼ ਕਰ ਦਿੰਦੇ ਆ ਤੇ ਆਨਲਾਈਨ ਇਲੈਕਟ੍ਰੋਨਿਕ ਮੀਡੀਆ ਤੁਸੀਂ ਮੰਗਾ ਲਓ। ਅਸੀਂ ਤਾਂ ਹੁਣ ਵੀ ਕਹਿ ਰਹੇ ਮੰਗਾ ਲਓ।
ਰੀਟਾ।
ਕਿਉਂ ਢਾਉਣ ਲੱਗੇ ਤੁਹਾਡਾ ਘਰ?
ਕਹਿੰਦਾ ਮੇਰਾ ਮੁੰਡਾ ਆਈ, ਉਹਨੇ ਕੁੜੀ ਉਧਰ ਸੋਗਾ ਦੀ ਕੁੜੀ ਟੀਨਾ, ਉਹਦੇ ਨਾਲ ਉਹਨੇ ਜਨਾਨਾ ਲਾਇਆ। ਉਹ ਕੁੜੀ ਨੇ ਮਗਰ ਲਾ ਲਿਆ ਨਸ਼ੇ ਦੇ, ਜੱਦੀ ਪੁਸਤੀ ਨਸ਼ਾ ਕਰਦੇ ਆ। ਉਹਦੀ ਨਾਨੀ ਵੀ ਨਸ਼ੇ ਟੀਕੇ ਵੇਚਦੀ ਸੀ। ਅੱਛਾ, ਤਿੰਨ ਤਿੰਨ ਸਾਲ ਉਧਰ ਰਿਹਾ ਮੁੰਡਾ, ਨਸ਼ਾ ਕਰਦਾ ਰਿਹਾ ਬੜਾ ਹੱਦ ਤੋਂ ਵੱਧ ਨਸ਼ਾ। ਜਾ ਕੇ ਸਿਵਲ ਹਸਪਤਾਲ ਤੇ ਗੁਰੂ ਨਾਨਕ ਹਸਪੀਟਲ ਜਾਓ।
ਤੁਹਾਡਾ ਮੁੰਡਾ ਨਸ਼ਾ ਵੇਚਦਾ ਵਾ?
ਨਹੀਂ, ਨਸ਼ਾ ਕਰਦਾ ਸੀ, ਵੇਚਦੀਆਂ ਹੋਈ।
ਕਿੰਨੇ ਪਰਚੇ ਦਰਜ ਆ?
ਮੇਰੇ ਦੋ ਬ- ਮੁੰਡੇ ਦੇ ਇੱਕ ਕੁੜੀ।
ਪਰਚੇ ਕਿੰਨੇ ਦਰਜ ਆ?
ਮੇਰੇ ਮੁੰਡੇ ਦੇ ਪਤਾ ਨਹੀਂ ਦੋ ਵਾ ਕਿ ਤਿੰਨ ਨਾ, ਇੰਨਾ ਨੀ ਮੈਨੂੰ ਪਤਾ ਪਰਚੇ ਕਿੰਨੇ ਨੇ।
ਕਿੰਨੇ ਪਰਚੇ ਦਰਜ ਆ?
ਹਾਂ।
ਕਿੰਨੇ ਪਰਚੇ ਦਰਜ ਆ?
ਤਿੰਨ ਨਾ ਹੋ ਰਹੇ, ਮੈਨੂੰ ਇੰਨਾ ਨੀ ਪਤਾ ਪਰਚੇ ਤਿੰਨ। ਉਹਨਾਂ ਨੂੰ ਪਤਾ, ਉਹ ਹੀ ਚਲਾਉਂਦੀਆਂ, ਉਹ ਸਭ ਕੁਝ ਕਰਦੀਆਂ, ਉਹ ਹੀ ਕਰਦੇ ਆ, ਕਦੇ ਮਗਰ ਨਹੀਂ ਕਿ ਕਦੇ ਪਿੱਛੇ। ਹੁਣ ਸਾਲ ਹੋਇਆ ਉਹਨੇ ਮੁੰਡਾ ਕੱਢਦਾ ਏ ਉਧਰ, ਮੁੰਡਾ ਬੱਲੋ ਵਾਲਿਆਂ ਦਾ ਮਨੀਸ਼ ਆ, ਉਹਦੇ ਨਾਲ ਇਹਨੇ ਜਰਾਨਾ ਲਾ ਲਿਆ ਦਾ। ਉਹ ਮੁੰਡਾ ਵੀ ਜੇਲ੍ਹ 'ਚ ਫੜੋ ਗਿਆ ਦਾ ਪਰਸੋਂ ਦਾ, ਉਹ ਮੁੰਡਾ ਵੀ ਫੜੋ ਗਿਆ ਦਾ। ਹਾਂਜੀ।
ਸਕਦਾ ਇੱਕ ਡਰੱਗ ਹੌਟਸਪੌਟ ਮੰਨਿਆ ਜਾਂਦਾ ਹੈ। ਤਾਂ ਅੱਜ ਸਿਵਲ ਐਡਮਿਨਿਸਟ੍ਰੇਸ਼ਨ ਦੇ ਹੁਕਮਾਂ ਰਾਹੀਂ ਅਸੀਂ ਅੱਜ ਇੱਥੇ ਇੱਕ ਡਿਮੋਲੀਸ਼ਨ ਐਕਸਰਸਾਈਜ਼ ਕਰ ਰਹੇ ਨੇ, ਜਿਹਦੇ ਜਿਹੜੇ ਬੰਦਿਆਂ ਨੇ ਐਨਕਰੋਚਮੈਂਟ ਕੀਤੀ ਸੀਗੀ। ਤਾਂ ਇਹ ਦੋ ਕੋਠੀਆਂ ਅਸੀਂ ਅੱਜ ਡਿਮੋਲਿਸ਼ ਕਰਾਂਗੇ। ਇੱਕ ਬਲਦੀਪ ਕੁਮਾਰ ਗੱਚਾ ਹੈ ਔਰ ਦੂਜਾ ਜੀਵਨ ਕੁਮਾਰ ਹੈ। ਲਾਅ ਐਂਡ ਆਰਡਰ ਔਰ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਥੇ ਕਾਫੀ ਤਾਦਾਦ ਦੇ ਵਿੱਚ ਜਿਹੜੀ ਨਫਰੀ ਤਾਇਨਾਤ ਕੀਤੀ ਹੈ, so that law and order ਦਾ ਕੋਈ ਇਸ਼ੂ ਨਾ ਹੋਵੇ। ਤਾਂ ਗੌਰਤਲਬ ਗੱਲ ਇਹ ਹੈ ਕਿ ਇਹ ਜਿਹੜੀ ਦੋ ਕੋਠੀਆਂ ਅੱਜ ਡਿਮੋਲਿਸ਼ ਹੋ ਰਹੀ ਹੈ ਤੇ ਜਿਹੜੇ ਬੰਦੇ ਹੈਗੇ ਨੇ, ਅਹ ਇਹ ਨਸ਼ਾ ਤਸਕਰ ਹੈਗੇ ਨੇ। ਤਾਂ ਜਿਹੜਾ ਬਲਦੀਪ ਕੁਮਾਰ ਗੱਚਾ ਹੈ, ਇਹਦੇ ਪਰ ਚਾਰ ਮੁਕੱਦਮੇ ਦਰਜ ਹੈਗੇ ਨੇ। ਜਿਹੜਾ ਜੀਵਨ ਕੁਮਾਰ ਸਨ of Gulshan, ਇਹਦੇ ਬਰਖਲਾਫ ਵੀ ਐਨਡੀਪੀਐਸ ਦੇ ਤਿੰਨ ਮੁਕੱਦਮੇ ਦਰਜ ਹੈਗੇ ਨੇ। ਤਾਂ ਹੁਣੇ ਹੀ ਅਸੀਂ ਇਹ ਕਾਰਵਾਈ ਹੁਣ ਸਟਾਰਟ ਕਰਾਂਗੇ। ਤੁਸੀਂ ਜਿਸ ਤਰ੍ਹਾਂ ਦੇਖ ਰਹੇ ਹੋ, ਮਸ਼ੀਨਾਂ ਖੜੀਆਂ ਹੈਗੀਆਂ, ਸਾਰੀ ਪੁਲਿਸ ਟੀਮ ਇੱਥੇ ਤਾਇਨਾਤ ਹੈਗੀ। ਤਾਂ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ, ਇੱਥੇ ਜਿਹੜਾ ਕੋਈ ਵੀ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ, ਬੜਾ ਸਟ੍ਰਿਕਟਲੀ ਅਸੀਂ ਵਾਰਨਿੰਗ ਦਿੰਨੇ ਹੈ ਕਿ ਇਹ ਜਿਹੜਾ ਕੰਮ ਹੈ ਤੁਸੀਂ ਛੱਡ ਦਿਓ, ਨਹੀਂ ਤਾਂ ਉਹਦਾ ਬਹੁਤ ਵੱਡਾ ਨੁਕਸਾਨ ਅ, ਭਰਪਾਈ ਤੁਹਾਨੂੰ ਦੇਣੀ ਪਊਗੀ।
ਇਨਕਰੋਚਮੈਂਟ ਸਰ, ਨਜਾਇਜ਼ ਕਬਜ਼ਾ ਹੋ ਗਿਆ। ਯੁੱਧ ਨਸ਼ਿਆਂ ਵਿਰੁੱਧ ਹੈ ਕਿ ਨਜਾਇਜ਼ ਕਬਜ਼ੇ ਢਾਈ ਜਾ ਰਹੇ ਸੀ?
ਇਹਦੇ ਵਿੱਚ ਫੰਡਾਮੈਂਟਲ ਜਿਹੜਾ ਪ੍ਰਿੰਸੀਪਲ ਹੈ, ਅ, ਇਹ ਐਨਕਰੋਚਮੈਂਟ ਕਰਕੇ ਜਿਹੜੇ ਇਹਨਾਂ ਨੇ ਭਾਵੇਂ ਗਲਤ ਪ੍ਰਾਪਰਟੀ ਬਣਾਈ ਹੈ ਜਾਂ ਅਗੇਨਸਟ ਜਿਹੜਾ ਲਾਜ਼ ਹੈ, ਬਿਲਡਿੰਗ ਪਲਾਨ, ਉਹਨੂੰ ਕੰਪਲਾਈਂਸ ਨਾ ਕਰਕੇ ਗਲਤ ਪ੍ਰਾਪਰਟੀ ਬਣਾ ਕੇ, ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਡਿਮੋਲੀਸ਼ਨ ਦੇ ਆਰਡਰਸ ਆਏ ਹੋਏ ਨੇ।
ਜਿਨ੍ਹਾਂ ਨੇ ਨਸ਼ਿਆਂ ਦੇ ਰਾਹੀਂ ਕਮਾਈ ਕਰਕੇ ਅਹ, ਆਪਣੀ ਜਾਇਦਾਦ ਖਰੀਦ ਕੇ ਬਣਾਈ ਆ, ਉਹਨਾਂ ਦੇ ਵਿਰੁੱਧ ਕੀ ਕਾਰਵਾਈ ਕੀਤੀ ਹੈ?
ਉਹਦੇ ਵਿੱਚ ਐਨਡੀਪੀਐਸ ਦੇ ਵਿੱਚ ਜਿਹੜਾ ਸੈਕਸ਼ਨ ਅਠਾਹਠ ਐਫ ਹੈ, ਤਾਂ ਉਹਦੇ ਰਾਹੀਂ ਉਹਨਾਂ ਦੇ ਬਰਖਲਾਫ ਅ, ਕਾਰਵਾਈ ਹੋਈ ਹੈ। ਮੈਂ ਪਿੱਛੇ ਵੀ ਮੀਡੀਆ ਦੇ ਨਾਲ ਸ਼ੇਅਰ ਕੀਤਾ ਸੀਗਾ ਕਿ ਕਰੀਬਨ ਅਠਾਈ ਕਰੋੜ ਦੀ ਉਹ ਪ੍ਰਾਪਰਟੀ ਜਿਹੜੀ ਇਹਨਾਂ ਨੇ ਬਣਾਈ ਹੈ, ਤਾਂ ਉਹ ਬਟਾਲਾ ਪੁਲਿਸ ਨੇ ਫ੍ਰੀਜ਼ ਕੀਤੀ ਹੈ। ਕਰੀਬਨ ਚੁਹੱਤਰ ਮੁਲਜ਼ਮ ਹੈਗੇ ਨੇ ਬਵੰਜਾ ਕੇਸਾਂ ਦੇ ਵਿੱਚ।
ਕੀ ਸਮਝੀਏ, ਦੇਰ ਆਏ ਦਰੁਸਤ?
ਨਹੀਂ, ਪੁਲਿਸ ਅ, ਹਮੇਸ਼ਾ ਹੀ ਇਸ ਚੀਜ਼ ਦੇ ਉੱਤੇ ਕੰਮ ਕਰ ਰਹੀ ਹੈ। ਤਾਂ ਹੁਣ ਇਹ ਵਾਲਾ ਐਸਪੈਕਟ ਵੀ ਅਸੀਂ ਐਡ ਕਰ ਲਿਆ ਇਹਦੇ 'ਚ। ਤਾਂ ਕੋਸ਼ਿਸ਼ ਇਹੀ ਹੈ ਕਿ ਜਿਹੜੀ ਨਸ਼ੇ ਦੀ ਲਾਨਤ ਹੈ, ਉਹਨੂੰ ਆਪਾਂ ਜੜੋਂ ਪੁੱਟ ਦਈਏ।
ਅੱਗੇ ਹੋਰ ਵੀ ਇਸ ਤਰੀਕੇ ਦੀ ਕਾਰਵਾਈ ਚੱਲਦੀ ਰਹੇਗੀ?
ਬਿਲਕੁਲ, ਅਸੀਂ ਲਿਸਟਿੰਗ ਕੀਤੀ ਹੈ ਜਿਹੜੇ ਜਿਹੜੇ ਨਸ਼ਾ ਤਸਕਰ ਹੈ, ਸਮਗਲਰ ਹੈ। ਇਨਫੈਕਟ ਪੂਰੇ ਜ਼ਿਲ੍ਹੇ ਦੇ ਵਿੱਚ ਅ, ਪੁਲਿਸ ਡਿਸਟ੍ਰਿਕਟ ਬਟਾਲਾ ਨੇ ਆਈਡੈਂਟੀਫਾਈ ਕਰ ਲਏ ਹੈਗੇ ਨੇ, ਤਾਂ ਅਸੀਂ ਸਖਤ ਕਾਰਵਾਈ ਕਰਾਂਗੇ।
ਸਰ ਜੀ, ਕੁਝ ਜਿਨ੍ਹਾਂ ਨਾਲ ਜਿਨ੍ਹਾਂ ਦੇ ਘਰ ਢਾਏ ਜਾ ਰਿਹਾ, ਇਹਨਾਂ ਦੇ ਜਿਹੜੇ ਪੇਰੈਂਟਸ ਨੇ, ਇਹਨਾਂ ਦਾ ਕਈਆਂ ਦਾ ਕਹਿਣਾ ਕਿ ਅਸੀਂ ਆਪਣੇ ਬੱਚਿਆਂ ਨੂੰ ਬੇਦਖਲ ਕਰ ਦਿੱਤਾ ਵਾ, ਜਦ ਕਿ ਕੁਝ ਕੁਝ ਕੁ ਮਹੀਨੇ ਹੋਏ ਆ, ਲੇਕਿਨ ਅਹ, ਲੱਗਦਾ ਕਿ ਉਹ ਕਹਿੰਦੇ ਕਿ ਕਾਰਵਾਈ ਠੀਕ ਹੈ ਬਟ ਸਾਡੇ ਤੇ ਨਜਾਇਜ਼ ਹੋਈ।
ਨਹੀਂ, ਇਹਦੇ ਵਿੱਚ ਜਿਹੜੀ ਪ- ਇਹ ਪ੍ਰਾਪਰਟੀਆਂ ਹੈਗੀ ਆ, ਕਾਫੀ ਇਲੀਗਲ ਜਿਹੜੀ ਲੈਂਡ ਹੈ, ਭਾਵੇਂ ਗਵਰਨਮੈਂਟ ਦੀ ਲੈਂਡ ਹੈ, ਪੰਚਾਇਤ ਲੈਂਡ ਹੈ, ਸ਼ਾਮਲਾਟ ਹੈ, ਤਾਂ ਉਹਦੇ ਤੇ ਬਣੀ ਹੈ, ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਦਾ ਉਹਨਾਂ ਨੂੰ ਪੂਰਾ ਹੱਕ ਹੈ, ਤਾਂ ਉਹ ਉਹਦੇ ਐਨਕਰੋਚਮੈਂਟ, ਐਂਟੀ ਐਨਕਰੋਚਮੈਂਟ ਡਰਾਈਵ ਚਲਾ ਕੇ ਡਿਮੋਲਿਸ਼ ਕਰ ਸਕਦੀ ਹੈ।
ਸਰ, ਇਹ ਕਮਰਸ਼ੀਅਲ ਕੁਆਂਟੀਟੀ ਹੈ ਦੋਵਾਂ ਕੋਲੋਂ?
ਇਹ 'ਚ ਵੱਖ-ਵੱਖ ਕੁਆਂਟੀਟੀ, ਅਲੱਗ-ਅਲੱਗ ਜਿਹੜੇ ਹੈਗੇ ਨੇ ਮੁਕੱਦਮੇ ਇਹਨਾਂ ਦੇ ਐਨਡੀਪੀਐਸ ਦੇ ਦਰਜ ਹੈਗੇ ਨੇ।
ਕਮਰਸ਼ੀਅਲ ਕੁਆਂਟੀਟੀ ਹੋਈ?
ਉਹ I am not sure.
Sir, ਜਿਨ੍ਹਾਂ ਨੇ ਸਟੇ ਲਿਆ ਵਾ ਇੱਕ ਦੋ ਘਰ ਦਾ।
ਕਈਆਂ ਕੋਲ ਸਟੇ ਕਈਆਂ ਸਟੇ ਆਰਡਰ ਵੀ ਫੜੇ ਦੇ।
ਸਟੇ ਆਰਡਰ ਵੀ ਹੈਗਾ।
ਨਹੀਂ, ਇਹ ਜਿਹੜਾ ਪ੍ਰੋਸੈਸ ਚੱਲਦਾ ਪਿਆ, ਜਿਹੜਾ ਅਸੀਂ ਅੱਜ ਕਰ ਰਹੇ ਨੇ, ਤਾਂ ਉਹਦੇ ਵਿੱਚ ਐਜ਼ ਪਰ ਪ੍ਰੋਸੀਜਰ ਹੀ ਅਸੀਂ ਕਰ ਰਹੇ ਨੇ ਅੱਜ।
ਨਹੀਂ, ਇਹ ਕੋਰਟ ਦੇ ਹੁਕਮਾਂ ਨੂੰ ਉਲੰਘਣਾ ਕਰ ਸਕਦੇ ਹੋ?
ਜੇ ਤੁਹਾਨੂੰ ਲੱਗਦਾ ਕੋਈ ਸਟੇ ਆਰਡਰ ਹੈਗਾ, ਤੁਹਾਡੇ ਰਾਹੀਂ ਅਪੀਲ ਹੈ ਵੀ ਸਟੇ ਆਰਡਰ ਤੁਸੀਂ
ਜੇ
ਉਹ ਦਿਖਾ ਰਹੇ ਨੇ,
ਪੇਸ਼ ਕਰ ਦਿਓ। ਨਹੀਂ ਨਹੀਂ, ਜੇ ਕੋਈ ਹੈਗਾ ਪੇਸ਼ ਕਰੋ
ਹਾਂਜੀ ਹਾਂਜੀ
ਦਿਖਾ ਰਹੇ।
ਸਟੇ ਆਰਡਰ, ਕੱਲਾ ਵਰਬਲੀ ਨਹੀਂ ਚੱਲੇਗਾ।
ਚਲੋ, thank you, thank you.
ਨਹੀਂ ਨਹੀਂ, ਉਹ।